ਹਿੰਦੁਸਤਾਨ ਜਿੰਦਾਬਾਦ! ਦੋਸ਼ੀਆਂ ਨੂੰ ਸਜ਼ਾ ਦਿਓ! ਦੋਸ਼ੀਆਂ ਨੂੰ ਸਜ਼ਾ ਦਿਓ! ਦੋਸ਼ੀਆਂ ਨੂੰ ਸਜ਼ਾ ਦਿਓ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਅੜੀ ਪਿੱਛੇ ਰਹਿ। ਹਿੰਦੁਸਤਾਨ ਜਿੰਦਾਬਾਦ!
ਸਾਰੀਆਂ ਐਸੋਸੀਏਸ਼ਨਾਂ ਇਕੱਠੀਆਂ ਹੋਈਆਂ ਨੇ। ਅੱਤਵਾਦੀਆਂ ਨੇ ਉਸ ਅਸੀਂ ਉਸ ਚੀਜ਼ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਸਾਰਾ ਵਪਾਰੀ ਭਰਾ ਔਰ ਜਿਹੜੇ ਇੱਥੋਂ ਦੇ ਲੋਕ ਨੇ, ਇਹ ਸਰਕਾਰ ਦੇ ਨਾਲ ਖੜੇ ਨੇ ਔਰ ਅਸੀਂ ਇਹ ਚਾਹੁੰਦੇ ਹਾਂ, ਸੈਂਟਰ ਸਰਕਾਰ ਜਿਨ੍ਹਾਂ ਨੇ ਕਿ ਇਹ ਘਿਨਾਉਣੀ ਹਰਕਤ ਕਰੀ ਹੈ, ਇਹਨਾਂ ਨੂੰ ਬਣਦੀ ਤੋਂ ਬਣਦੀ ਉਸ ਤੋਂ ਵੀ ਵੱਧ ਕੇ ਸਜ਼ਾ ਦਿੱਤੀ ਜਾਵੇ, ਕਿਉਂਕਿ ਹੁਣ ਬਹੁਤ ਦੇਰ ਤੋਂ ਆਪਾਂ ਸੁਣ ਰਹੇ ਸੀਗੇ, ਨਾਲ ਜਿਹੜੇ ਸੈਲਾਨੀ ਨੇ, ਲੋਕ ਘੁੰਮਣ ਫਿਰਨ ਜਾ ਰਹੇ ਨੇ ਔਰ ਬਹੁਤ ਵਧੀਆ।
ਹਾਂਜੀ ਸਿੰਗਲਾ ਜੀ, ਕੀ ਕਹਿਣਾ ਚਾਹੁੰਦੇ?
ਦੇਖੋ, ਜੋ ਸਾਡੇ ਭਾਰਤੀਆਂ ਤੇ, ਹਿੰਦੂਆਂ ਤੇ ਸਿੱਖਾਂ ਤੇ ਅਤਿਆਚਾਰ ਪਾਕਿਸਤਾਨੀ ਅੱਤਵਾਦੀਆਂ ਨੇ ਕੀਤਾ, ਬੜਾ ਕਹਿਰ ਕਿ ਉਹਨਾਂ ਨੂੰ ਚੁਣ ਚੁਣ ਕੇ ਵੀ ਇਹ ਹਿੰਦੂ ਆ, ਇਹਨੂੰ ਮਾਰਿਆ ਜਾਵੇ, ਇਹ ਸਿੱਖ ਆ, ਇਹਨੂੰ ਮਾਰਿਆ ਜਾਵੇ, ਬੜਾ ਕਹਿਰ ਉਹਨਾਂ ਨੇ ਵਰਤਾਇਆ। ਅਸੀਂ ਉਹਦੇ ਰੋਸ ਦੇ ਵਿੱਚ ਅੱਜ ਨਾਭਾ ਹਲਕੇ ਦੇ ਜਿੰਨੇ ਵੀ ਵਪਾਰੀ ਵਰਗ, ਸਾਡੀਆਂ ਜਿੰਨੀਆਂ ਵੀ ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ, ਸਾਡੇ ਐਸੋਸੀਏਸ਼ਨਾਂ ਦੇ ਪ੍ਰਧਾਨ, ਸਾਰੀਆਂ ਐਸੋਸੀਏਸ਼ਨਾਂ ਦੇ, ਸਲੀਮ ਜੀ ਆਪਣੇ ਧਾਲੀਵਾਲ ਸਾਹਿਬ ਖੜੇ ਨੇ, ਮੈਂ ਨਾਂ ਲੈਣ ਦੇ ਚੱਕਰ 'ਚ ਮੈਂ ਤਾਂ ਬੜਾ ਲੰਬਾ ਲੰਘ ਜਾਣਾ। ਸਾਡੇ ਸਾਰੇ ਐਸੋਸੀਏਸ਼ਨਾਂ ਦੇ ਜੋ ਪ੍ਰਧਾਨ ਨੇ ਇੱਥੇ ਇਕੱਠੇ ਹੋਏ ਆ, ਐਸੋਸੀਏਸ਼ਨਾਂ ਦੇ ਮੈਂਬਰ ਅਸੀਂ ਇੱਥੇ ਅਸੀਂ ਏਕਤਾ ਦਿਖਾਉਂਦੇ ਹੋਏ ਆਪਣੀ, ਜੋ ਪਾਕਿਸਤਾਨ ਦੇ ਅੱਤਵਾਦੀ ਨੇ ਉਹਨਾਂ ਦੇ ਖਿਲਾਫ ਅਸੀਂ ਅੱਜ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਹ ਅਸੀਂ ਰੋਸ ਮੁਜ਼ਾਹਰਾ ਅਸੀਂ ਪੈਦਲ ਰੋਸ ਮੁਜ਼ਾਹਰਾ ਕਰਾਂਗੇ, ਭਿੱਖੀ ਮੋੜ ਤੱਕ ਕਰਾਂਗੇ ਔਰ ਅਸੀਂ ਅਪੀਲ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਜੋ ਅੱਤਵਾਦੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਇੱਕ ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਜਿਸ ਤਰ੍ਹਾਂ ਸਾਡੇ ਹਿੰਦੁਸਤਾਨੀਆਂ ਨੂੰ ਮਾਰਿਆ, ਇਹਨਾਂ ਨੂੰ ਵੀ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ।
ਕੀ ਲੱਗਦਾ ਵਿਵੇਕ ਸਿੰਗਲਾ ਜੀ, ਇੱਕ ਜਿਹੜਾ ਉੱਥੇ ਬਾਰਡਰ ਪਾਰ ਖੇਤੀ ਹੈ ਜਿਹੜੀ ਚੱਲਦੀ ਹੈ, ਉੱਥੋਂ ਵੀ ਇੱਕ ਬੰਦਾ ਪਰਸੋਂ ਚੌਥੇ ਅਰੈਸਟ ਕਰ ਲਿਆ, ਉਹ ਥੋੜਾ ਜਿਹਾ ਅੱਗੇ ਚਲਾ ਗਿਆ ਸੀ, ਕਿ ਉਹ ਬੰਦਾ ਵਾਪਸ ਦੇਣਾ ਚਾਹੀਦਾ ਪਾਕਿਸਤਾਨ ਨੂੰ ਇੱਕ ਆਰਮੀ ਦਾ?
ਤਾਂ ਦੇਖੋ, ਇਹ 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 ਭਾਰਤ ਸਰਕਾਰ ਜੋ ਹੈ ਇਹਦਾ ਫੈਸਲਾ ਲਏਗੀ।
ਜਿਸ ਤਰ੍ਹਾਂ ਦਾ ਸੰਭਵ ਹੈ ਜੋ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ, ਉਹ ਦੋਸ਼ੀ ਹੈ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਇਹ ਭਾਰਤ ਸ- ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਇਹਦੀ ਤਫਤੀਸ਼ ਕਰਕੇ ਇਹ
ਭਾਰਤ ਆਰਮੀ ਦਾ ਬੰਦਾ ਜੋ ਖੇ- ਖੇਤੀ ਹੈ, ਉਹ ਜ਼ੀਰੋ ਲਾਈਨ ਤੋਂ
ਭਾਰਤ ਵਿੱਚ ਵੜੇ ਕਿਵੇਂ ਵਿਵੇਕ ਜੀ?
ਇਹ ਦੇਖੋ ਦੇਖੋ, ਇਹ ਤਾਂ ਹੁਣ ਤਫਤੀਸ਼ ਹੋ ਰਹੀ ਹੈ ਸਾਰੀ, ਇਹ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੂ।
ਤੁਰ ਕੇ ਆਏ।
ਹਲੇ ਤਾਂ ਸਾਨੂੰ ਸਿਰਫ ਇੰਨਾ ਪਤਾ ਸਾਡੇ ਹਿੰਦੁਸਤਾਨੀ ਮਰੇ ਨੇ, ਉਹਨਾਂ ਨਾਲ ਧੱਕਾ ਹੋਇਆ, ਸਿਰਫ ਸਾਨੂੰ ਇੰਨਾ ਪਤਾ, ਤਾਂ ਹੀ ਅਸੀਂ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਗਵਰਨਮੈਂਟ ਨੂੰ ਕੀ ਕਹਿਣਾ?
ਦੇਖੋ, ਅਸੀਂ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ ਜਲਦ ਤੋਂ ਜਲਦ ਅੱਤਵਾਦੀਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸਜ਼ਾ ਐਸੀ ਹੋਣੀ ਚਾਹੀਦੀ ਹੈ ਕਿ ਅੱਗੇ ਤੋਂ ਜਿਹੜਾ ਵੀ ਅੱਤਵਾਦੀ ਕੋਈ ਐਸੀ ਹਰਕਤ ਨਾ ਕਰ ਸਕੇ।
ਸਾਹਿਬ, ਕੀ ਕਹਿਣਾ ਚਾਹੋਗੇ ਜੀ ਜਿਹੜਾ
ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹਦੇ ਬਾਰੇ ਕੀ ਕਹਿਣਾ?
ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਜੀ, ਇਹ ਜਿਹੜੇ ਪਾਕਿਸਤਾਨ ਦੇ ਅੱਤਵਾਦੀ ਨੇ, ਟ੍ਰੇਨਡ ਟ੍ਰੇਨਡ ਅੱਤਵਾਦੀ ਨੇ, ਉਧਰੋਂ ਤਿਆਰ ਕਰਕੇ ਇਹ ਉਹਨਾਂ ਦੀ ਫੌਜ ਸਾਡੇ ਵਾਲੇ ਪਾਸੇ ਐਂਟਰ ਕਰਦੀ ਹੈ। ਇਹ ਬੜੇ ਅਮ, ਨਿਰਦਈ ਜਿਹੜੇ ਹੈਗੇ ਨੇ ਬੰਦੇ ਨੇ, ਜਿਨ੍ਹਾਂ ਨੇ ਐਡਾ ਵੱਡਾ ਹਮਲਾ ਕੀਤਾ ਹੈ, ਇੱਕ ਨਿਰਦੋਸ਼ਾਂ ਤੇ, ਕਿਸੇ ਦੇ ਕੱਪੜੇ ਲਾਹ ਕੇ ਗੋਲੀ ਮਾਰੀ ਹੈ, ਧਰਮ ਪੁੱਛ ਕੇ ਗੋਲੀ ਮਾਰੀ ਹੈ। ਪਰ ਸਾਡੇ ਹਿੰਦੁਸਤਾਨ ਦੇ ਵਿੱਚ ਐਦਾਂ ਨਹੀਂ ਹੈਗਾ। ਅਸੀਂ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ, ਕੋਈ ਵੀ ਧਰਮ ਹੈ, ਅਸੀਂ ਇਕੱਠੇ ਹਾਂ। ਸਾਰਿਆਂ ਦਾ ਸਾਰਿਆਂ ਦੇ ਵਿਚਾਰ ਮਿਲਦੇ ਨੇ, ਸਾਰੇ ਇਕੱਠੇ ਹਾਂ। ਅਸੀਂ ਸਰਕਾਰ, ਸੈਂਟਰ ਸਰਕਾਰ ਦੇ ਨਾਲ ਸਾਰੇ ਹੀ ਧਰਮ, ਸਾਰੇ ਵਪਾਰੀ, ਸਾਰੇ ਲੋਕ ਖੜੇ ਹਾਂ ਅੱਜ ਇਸ ਮੁੱਦੇ ਤੇ। ਅਸੀਂ ਅ, ਪ੍ਰਧਾਨ ਮੰਤਰੀ ਜੀ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਪਾਕਿਸਤਾਨ ਦੀ ਫੌਜ, ਪਾਕਿਸਤਾਨ ਦੇ ਜਿਹੜੇ ਹੁਕਮਰਾਨ ਨੇ, ਇਹ ਇਦਾਂ ਦੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ, ਇਹ ਸਮਝ ਨਹੀਂ ਰਹੇ, ਤਾਂ ਇਹਨਾਂ ਨੂੰ ਇੱਕ ਇਦਾਂ ਦਾ ਸਬਕ ਸਿਖਾਓ, ਇਹ ਦੁਬਾਰੇ ਇਹ ਇਦਾਂ ਦੀ ਹਰਕਤ ਨਾ ਕਰਨ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਫੜ ਕੇ, ਮੈਂ ਤਾਂ ਇਹ ਕਹਿਣਾ ਵੀ ਲਾਲ ਉੱਥੇ ਲਾਲ ਕ- ਜਿਹੜਾ ਚੌਂਕ ਹੈ ਉੱਥੇ ਅ, ਸ੍ਰੀਨਗਰ ਦੇ ਵਿੱਚ, ਉੱਥੇ ਖੜਾ ਕੇ ਜਿਵੇਂ ਸਾਊਦੀ ਅਰਬ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ, ਉਹਨਾਂ ਨੂੰ ਪੁੱਠੇ ਲਟਕਾ ਕੇ ਉਹਨਾਂ ਦੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਸਾਡੇ ਦੇਸ਼ ਵਾਸੀਆਂ ਨੂੰ ਜਿਹੜਾ ਦੇਸ਼ ਤੇ ਹਮਲਾ ਕੀਤਾ ਹੈ, ਉਹਨਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਸੀਨੇ ਦੇ ਵਿੱਚ ਠੰਡ ਪੈ ਸਕੇ। ਅੱਜ ਅਸੀਂ ਜਿਹੜਾ ਇਹ ਮੁਜ਼ਾਹਰਾ ਕੀਤਾ ਹੈ, ਇਹਦਾ ਮਤਲਬ ਇਹ ਵੀ ਹੈ ਵੀ ਜਿਹੜੇ ਵਿਚਾਰੇ ਸਾਡੇ ਅ, ਭਰਾ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਸਾਡੇ ਨਾਲ ਸਾਡਾ ਸਾਰਾ ਦੇਸ਼ ਖੜਾ ਹੈ ਤੇ ਸਰਕਾਰ ਨੂੰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਦੇਖੋ, ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ, ਇਹ ਬਹੁਤ ਨਿੰਦਾਯੋਗ ਹੈ। ਜਿਸ ਤਰ੍ਹਾਂ ਕਿ ਸਾਡੇ ਹਿੰਦੁਸਤਾਨੀਆਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਇਹਨਾਂ ਨੂੰ ਚੁਣ ਚੁਣ ਕੇ ਉੱਥੇ ਪਹਿਲਗਾਮ ਦੇ ਵਿੱਚ ਮਾਰਿਆ ਗਿਆ। ਬਹੁਤ ਘਟੀਆ ਹਰਕਤ ਜੋ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਕੀਤੀ ਗਈ ਆ। ਅਸੀਂ
ਤੁਸੀਂ ਕੀ ਕਹਿਣਾ ਚਾਹੁੰਦੇ?
ਜੋ ਵੀ ਇਹ ਹਰਕਤ ਹੋਈ ਆ ਪਾਕਿਸਤਾਨ ਵੱਲੋਂ, ਉਹਨਾਂ ਦੇ ਅੱਤਵਾਦੀਆਂ ਨੂੰ ਟ੍ਰੇਨਡ ਕਰਕੇ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਹੈ ਔਰ ਨਿਰਦੋਸ਼ ਲੋਕ ਮਾਰੇ ਨੇ, ਜਿਨ੍ਹਾਂ ਨੂੰ ਕਿਸੇ ਦਾ ਦਸ ਦਿਨ ਪਹਿਲਾਂ ਵਿਆਹ ਹੋਇਆ ਸੀਗਾ, ਕਿਸੇ ਦਾ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਇਸ ਤਰ੍ਹਾਂ ਦੇ ਲੋਕ, ਕਿਸ ਦੇ ਬੱਚੇ, ਕਿਸ ਦਾ ਮਾਂ, ਕਿਸ ਦਾ ਬਾਪ, ਇਹ- ਇਸ ਤਰ੍ਹਾਂ ਦੀ ਹਰਕਤਾਂ ਹੋਈਆਂ ਨੇ ਜਿਹੜੀਆਂ, ਇਹ ਬਹੁਤ ਹੀ ਨਿੰਦਾਯੋਗ ਹੈ। ਅਸੀਂ ਪੂਰਾ ਵਪਾਰੀ ਵਰਗ ਇਸ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਤੋਂ ਇਹ ਆਸ ਰੱਖ- ਰੱਖਦੇ ਹਾਂ ਵੀ ਇਹਨਾਂ ਨੂੰ ਬਣਦੀ ਅ, ਜੋ ਵੀ ਸਜ਼ਾ ਹੈਗੀ ਆ, ਇਹਨਾਂ ਨੂੰ ਦਿੱਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੇ, ਇਸ ਤਰ੍ਹਾਂ ਦੀ ਸਜ਼ਾ ਬਣਦੀ ਦਿੱਤੀ ਜਾਵੇ ਇਹਨਾਂ ਨੂੰ।
ਇਸ਼ੂ ਜੀ, ਇੱਕ ਮਿੰਟ।
ਹਨੀਮੂਨ ਤੇ ਗਏ ਸੀ।
ਕੀ ਲੱਗਦਾ ਪਾਕਿਸਤਾਨ ਹਮੇਸ਼ਾ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਰਹਿੰਦਾ ਹੈ?
ਪਾਕਿਸਤਾਨ ਦੇਖੋ ਜੀ ਆਪਣੀ ਹਰਕਤ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ।
ਬੋਲਿਓ ਮਾੜਾ ਜਿਹਾ।
ਆਵਾਜ਼।
ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ। ਜਿਸ ਤਰ੍ਹਾਂ ਆਤੰਕਵਾਦ ਕਸ਼ਮੀਰ ਦੇ ਵਿੱਚ ਪਹਿਲਾਂ ਸੀ, ਸੈਂਟਰ ਗੌਰਮੈਂਟ ਨੇ ਇਹਦੇ ਉੱਤੇ ਕਾਫੀ ਸਾਰਾ ਸੈਂਟਰ ਗੌਰਮੈਂਟ ਨੇ ਕਾਫੀ ਜ਼ਿਆਦਾ ਇਹਦੇ ਉੱਤੇ ਨਕੇਲ ਪਾ ਦਿੱਤੀ ਸੀ ਤੇ ਹੁਣ ਹੁਣ ਇਦਾਂ ਦਾ ਹਾਲ ਹੋਇਆ ਪਿਆ ਕਿ ਜਿਸ ਤਰ੍ਹਾਂ ਹੁਣ ਆਪਣੇ ਟੈਰਰਿਜ਼ਮ ਕਾਫੀ ਦੁਬਾਰਾ, ਯਾਨੀ ਕਿ ਪਾਕਿਸਤਾਨ ਤੋਂ ਟ੍ਰੇਨਡ ਕਰਕੇ ਬੰਦੇ ਜਿਹੜੇ ਇੱਧਰ ਭੇਜੇ ਜਾ ਰਹੇ ਨੇ, ਤਾਂ ਉਹਦੇ ਉੱਤੇ ਜਿਵੇਂ ਸੈਂਟਰ ਗੌਰਮੈਂਟ ਨੇ ਸੈਂਟਰ ਗੌਰਮੈਂਟ ਨੇ ਜਿਵੇਂ ਅ, ਇਸ
ਉਹਨਾਂ ਨੂੰ ਮਾਰਨ ਵਾਸਤੇ।
ਛੱਡੋ ਜੀ, ਕੀ ਕਹਿਣਾ ਚਾਹੁੰਦੇ ਹੋ? ਖਿੱਚ ਕੇ।
ਅੱਜ ਫੇਰ ਇੱਕ ਵਾਰੀ ਵਪਾਰੀ ਏਕਤਾ ਵੱਲੋਂ ਪਟਿਆਲਾ ਗੇਟ ਇਕੱਠ ਕੀਤਾ ਗਿਆ ਹੈ।
ਜੀ
ਸਿਰਫ ਜੋ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੇ ਟੈਰਰਿਸਟਾਂ ਵੱਲੋਂ, ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ, ਬੇਗੁਨਾਹ।